ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਨਾ ਦੋਸਤੋ ਤੁਹਾਡੇ ਨਾਲ ਗੱਲ ਨਾ ਫੇਸਬੁੱਕ, ਇੰਸਟਾਗ੍ਰਾਮ ਦੇ ਜਿਹੜੇ ਚਲਾਉਣ ਵਾਲੇ ਹੈ ਜਾਂ ਐਡ ਵਾਲੇ ਹੈ, ਉਹਨਾਂ ਦੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮੇਰੇ ਕੋਲ ਨਾ ਕਈ ਭਰਾਵਾਂ ਦੇ ਦੂਰ ਦੂਰ ਤੋਂ ਫੋਨ ਆਉਂਦੇ ਆ। ਅੰਮ੍ਰਿਤਸਰ ਸਾਹਿਬ ਤੋਂ ਆ ਗਏ, ਕੋਈ ਕੈਨੇਡਾ ਤੋਂ, ਕੋਈ ਹੁਸ਼ਿਆਰਪੁਰ ਤੋਂ ਆ ਗਏ, ਪਟਿਆਲੇ ਤੋਂ ਆ ਗਏ, ਚੰਡੀਗੜ੍ਹ ਤੋਂ ਆ ਗਏ ਹੈਂ, ਅਤੇ ਮੰਡੀ ਗੋਬਿੰਦਗੜ੍ਹ ਤੋਂ ਕਈ ਮੇਰੇ ਫੇਸਬੁੱਕ ਦੇ ਮਿੱਤਰ ਹੈ। ਅਤੇ ਉਹਨਾਂ ਨਾਲ ਮੈਂ ਉਹ ਗੱਲ ਜਦੋਂ ਉਹ ਕਰਦੇ ਆ, ਕਈ ਵਾਰੀ ਕਿਸੇ ਨੇ ਕਾਰੀਗਰ ਦੀ ਤਲਾਸ਼ ਹੁੰਦੀ ਹੈ, ਕਿਸੇ ਨੂੰ ਚੰਗੀ ਲੱਕੜ, ਕਿਸੇ ਨੂੰ ਚੰਗੀ ਚੁਗਾਠ ਜਾਂ ਕਿਸੇ ਵੀ ਪ੍ਰਕਾਰ ਦੇ ਮੇਰੇ ਕੰਮ ਨਾਲ ਸੰਬੰਧਿਤ ਵੀ ਉਹ ਜਾਣਕਾਰੀ ਮਤਲਬ ਲੈਣ ਦੀ ਕੋਸ਼ਿਸ਼ ਕਰਦੇ ਆ। ਸੋ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਆ, ਆਪਾਂ ਉਹਨਾਂ ਨੂੰ ਦੇ ਦਈਦੀ ਪ੍ਰੋਪਰ। ਅਤੇ ਬਾਕੀ ਜਿਹੜੀ ਕੰਮ ਦੀ ਡੀਲ ਆਪਾਂ ਕਿਸੇ ਨਾਲ ਬਹੁਤੀ ਨਹੀਂ ਕਰਦੇ। ਆਪਾਂ ਕੋਸ਼ਿਸ਼ ਕਰੀਦੀ ਹੈ ਵੀ ਅਗਲੇ ਨੂੰ ਸੁਝਾਅ ਦੇਈਦਾ ਕਿ ਲੋਕਲ ਕਾਰੀਗਰ ਤੋਂ ਹੀ ਕੰਮ ਕਰਾਓ। ਅਤੇ ਇੱਕ ਦੋ ਵੀਰਾਂ ਦਾ ਨਾ ਮੈਨੂੰ ਫੋਨ 'ਤੇ ਉਹਨਾਂ ਦਾ ਮੈਨੂੰ ਦਰਦ ਮਤਲਬ ਲੱਗਿਆ ਅਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਸਾਂਝਾ ਕਰੀਏ। ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਅਸੀਂ ਫੇਸਬੁੱਕ ਤੋਂ ਵੇਖਿਆ ਸੀ ਕਾਰੀਗਰ ਕੰਮ ਕਰਦਾ ਅਤੇ ਉਹਨੇ ਸਾਡਾ ਫੋਨ ਨਹੀਂ ਚੱਕਿਆ, ਸਾਡੇ ਨਾਲ ਸਹੀ ਡੀਲ ਨਹੀਂ ਕੀਤੀ, ਪਹਿਲਾਂ ਗੱਲ ਕੁਛ ਹੋਰ ਕੀਤੀ, ਬਾਅਦ 'ਚ ਮਤਲਬ ਨਿਬੜਿਆ ਕੁਛ ਹੋਰ ਉਹਦੇ ਵਿੱਚੋਂ। ਸੋ ਮੈਂ ਬੇਨਤੀ ਕਰਦਾ ਵੀ ਆਪਣੇ ਇਲਾਕੇ ਦੀ ਮੈਂ ਆਪਦੀ ਗੱਲ ਪਹਿਲਾਂ ਕਰਦਾ ਕਿ ਮੇਰੇ ਨਾਲੋਂ ਕਈ ਗੁਣਾ ਚੰਗਾ ਕਾਰੀਗਰ ਕੰਮ ਕਰਨ ਵਾਲੇ ਮੇਰੇ ਇਲਾਕੇ ਵਿੱਚ ਹੈਗੇ ਆ, ਪਰ ਉਹ ਵੀਡੀਓ ਵਗੈਰਾ ਜਾਂ ਰੀਲਾਂ ਨਹੀਂ ਪਾਉਂਦੇ, ਇਸ ਲਈ ਥੋੜ੍ਹਾ ਜਿਹਾ ਪਬਲਿਸਿਟੀ ਦੇ ਵਿੱਚ ਘੱਟ ਹੁੰਦੇ ਆ, ਵੀ ਉਹਨਾਂ ਦੀ ਜਾਣ ਪਛਾਣ ਘੱਟ ਵੱਧਦੀ ਹੈ। ਸੋ ਚਲੋ ਮੇਰੇ ਮਨ ਦਾ ਸ਼ੌਂਕ ਹੈ, ਮੈਨੂੰ ਥੋੜ੍ਹਾ ਜਿਹਾ ਚਾਅ ਕਿ ਚਲੋ ਆਪਣੇ ਕੰਮ ਦੀਆਂ ਰੀਲਾਂ, ਆਪਦੇ ਕੰਮ ਦੀ ਜਾਣਕਾਰੀ ਆਪਣੇ ਦੋਸਤਾਂ ਮਿੱਤਰਾਂ ਨਾਲ ਜਾਂ ਹੋਰ ਕਾਰੀਗਰਾਂ ਨਾਲ ਮੈਂ ਸਾਂਝੀ ਕਰਦਾ ਰਹਿੰਦਾ। ਸੋ ਇਸ ਵਿੱਚ ਕੋਈ ਬੁਰੀ ਗੱਲ ਨਹੀਂ ਗੀ। ਪਰ ਮੈਂ ਇੱਕ ਸਲਾਹ ਦਿੰਦਾ ਕਿ ਜਿਹੜੇ ਵੀਰਾਂ ਨੇ ਘਰੇ ਆਪਣੇ ਕੰਮ ਕਰਾਉਣਾ ਵੀ ਉਹ ਜ਼ਿਆਦਾ ਇੰਸਟਾਗ੍ਰਾਮ, ਫੇਸਬੁੱਕ ਤੋਂ ਦੇਖ ਕੇ ਨਾ ਕਰਾਓ। ਚੰਗੇ ਕਾਰੀਗਰ ਉਹ ਵੀ ਹੈ ਜਿਹੜੇ ਰੀਲ ਵਗੈਰਾ ਨਹੀਂ ਪਾਉਂਦੇ ਗੇ ਅਤੇ ਉਹ ਤੁਹਾਡੇ ਕੋਲੇ, ਤੁਹਾਡੇ ਨੇੜੇ, ਤੁਹਾਡੇ ਨਜ਼ਦੀਕ ਬੈਠੇ ਹੈ। ਕਿਰਪਾ ਕਰਕੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੋ। ਜਿਸ ਵੀਰ ਨੇ ਵੀ ਘਰੇ ਆਪਣੇ ਕੰਮ ਕਰਾਉਣਾ, ਭਾਵੇਂ ਉਹ ਸੈਂਟਰੀ ਦਾ, ਰਾਜ ਮਿਸਤਰੀ ਦਾ, ਲੱਕੜ ਦਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕੰਮ ਹੈ, ਉਹ ਤੁਸੀਂ ਕਿਰਪਾ ਕਰਕੇ ਆਪਣੇ ਲੋਕਲ ਦੇ ਲੋਕਲ ਕਾਰੀਗਰ ਤੋਂ ਕਰਵਾਓ, ਤਾਂ ਜੋ ਤੁਹਾਨੂੰ ਕੰਮ ਸਮਾਪਤ ਹੋਣ ਤੋਂ ਬਾਅਦ ਜਿਹੜੀ ਸਰਵਿਸ ਹੈ ਉਹਦੀ ਵੀ ਲੋੜ ਹੈ, ਉਹ ਵੀ ਤੁਹਾਨੂੰ ਜਿਹੜੀ ਸਰਵਿਸ ਹੈ ਸਹੀ ਮਿਲ ਸਕੇ। ਬਾਕੀ ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮਤਲਬ ਕੋਈ ਵੀ ਜਾਣਕਾਰੀ ਆਪਾਂ ਨੂੰ ਘਰ ਬੈਠੇ ਇਸ ਤੋਂ ਮਿਲ ਜਾਂਦੀ ਹੈ। ਪਲੇਟਫਾਰਮ ਜਿਹੜਾ ਬਹੁਤ ਵਧੀਆ। ਪਰ ਅਸਲ ਵਿੱਚ ਗੱਲ ਇਹ ਹੈ ਵੀ ਜਿਵੇਂ ਕਹਿੰਦੇ ਆ ਨਾ, ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ। ਕਿਸੇ ਵੀ ਸੋਸ਼ਲ ਮੀਡੀਆ ਦੇ ਕਾਰੀਗਰ ਨਾਲ ਜਾਂ ਕਿਸੇ ਦੁਕਾਨਦਾਰ ਨਾਲ ਇਹ ਉਦੋਂ ਪਤਾ ਲੱਗਦਾ ਕਿ ਜਦੋਂ ਉਹਦੇ ਕੋਲ ਆਪਾਂ ਜਾਂਦੇ ਹਾਂ, ਉਹਦੀ ਸਰਵਿਸ ਲੈਂਦੇ ਹਾਂ। ਮਤਲਬ ਪਹਿਲਾਂ ਗੱਲਾਂ ਕਹਿਣ ਦੀਆਂ ਹੋਰ ਅਤੇ ਕਰਨ ਦੀਆਂ ਹੋਰ। ਜਿਵੇਂ ਕਹਿੰਦੇ ਨਾ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਅਤੇ ਵਿਖਾਉਣ ਦੇ ਹੋਰ ਹੁੰਦੇ ਆ।
ਇਹ ਨਾ ਉਸੇ ਤਰ੍ਹਾਂ ਹੀ ਬਸ ਸੋਸ਼ਲ ਮੀਡੀਆ ਦਾ ਜਿਹੜਾ ਇਹ ਸੋਸ਼ਲ ਮੀਡੀਆ ਚਲਾਉਣ ਵਾਲਿਆਂ ਦਾ ਹਾਲ ਹੈ। ਸੋ ਆਪਣੇ ਘਰ ਬਾਰ ਲਈ ਜੋ ਵੀ ਸਮਾਨ ਖਰੀਦਣਾ, ਸੋ ਆਪਦਾ ਧਿਆਨ ਨਾਲ, ਆਪਦੀ ਸਮਝਦਾਰੀ ਨਾਲ ਖਰੀਦਣਾ। ਸੋ ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।